ਹਾਲ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਵਾਲੀ ਵੀਡੀਓ ਦੀ ਆਪਾਂ ਸਟਾਰਟਿੰਗ ਇੱਥੋਂ ਕਰਦੇ ਹਾਂ। ਰਵਨੀਤ ਹੋ ਗਿਆ ਰੈਡੀ ਸਕੂਲ ਵਾਸਤੇ ਤੇ ਇਹਨੇ ਬ੍ਰੇਕਫਾਸਟ ਕਰ ਲਿਆ, ਕਾਫੀ ਰਹਿ ਗਈ ਪਰ ਜਲਦੀ ਜਲਦੀ ਦੇਖ ਲਓ ਉੱਧਰ 5 ਮਿੰਟ ਅੱਗੇ ਆ ਕਲੌਕ, 7:35 ਹੋ ਗਈ। ਰਵਨੀਤ ਇੱਕ ਵਾਰ ਕਿੱਥੇ ਕੁ ਆ ਗਈ ਬਸ?
ਦੇਖ ਲਈ। ਉਦੋਂ ਤਾਂ ਉੱਧਰ ਸੀ, ਪਿੱਛੇ ਹੀ ਸੀ, ਪਿੰਡ 'ਚ ਨਹੀਂ ਸੀ ਗਈ ਅੱਜ।
ਪਿਆ ਪੂਰੀ ਐਸ ਦੀ ਨੀਂਦ ਚ ਸੁੱਤਾ, ਫਿਰ ਇਹਨੂੰ ਵੀ ਪਿਆ ਕਰੂ ਜਾਣਾ ਹਨਾ ਨਾ, ਰਾਤ ਨੂੰ ਕੈਪ ਰੱਖੇ ਸਿਰ ਤੇ। ਹਾਂ ਬਸ, ਪਰ ਫਿਰ ਵੀ ਨਿਆਣੇ ਜੇ ਛੋਟੇ ਛੋਟੇ ਲਾਉਣੇ ਆ ਉਦੋਂ ਤਾਂ ਔਖਾ ਹੁੰਦਾ ਹੀ ਆ। ਹੁਣ ਇਹਨੂੰ ਦੁਨੀਆ ਜਹਾਨ ਦਾ ਨਹੀਂ ਪਤਾ, ਰਾਤ ਨੂੰ ਸੌਣ ਚ ਨਹੀਂ ਆਉਂਦਾ। ਕਾਫੀ
ਕਾਫੀ ਦੇਖਦੇ ਹਾਂ।
ਪੀ ਲਾ ਪੁੱਤ। ਹਾਂ। ਚਲ ਨਹੀਂ, ਗੇਟ 'ਚ ਖੜ ਕੇ ਪੀ ਲਾ, ਮੈਂ ਲੈ ਆਊਂ ਕੱਪ।
ਤੁਹਾਨੂੰ ਮੈਂ ਉਦੋਂ ਕਿਹਾ ਸੀ।
ਲੋਕੇਸ਼ਨ ਚੈੱਕ ਕਰ ਲੈ, ਜੇ ਨੇੜੇ ਹੋਈ ਫਿਰ ਤਾਂ ਤੂੰ ਪੀ ਜਾਈ ਪੁੱਤ ਗਰਮ ਜੀ ਕਾਫੀ। ਆਪਾਂ ਉਰੇ ਚੱਲ ਬਸ ਪੀਤੀ ਜਾਊ, ਆ ਜਾ ਵਾਰੀ।
ਪਿੰਡ ਚ ਆ।
ਨਹੀਂ ਨਹੀਂ, ਮੈਂ ਲੈ ਆਊਂ ਕੱਪ। ਚੱਲ ਲੌਕ ਖੋਲਿਆ ਹੋਇਆ, ਮੈਂ ਉਹੀ ਨਹੀਂ ਸੀ ਖੋਲਦੀ। ਸਵੇਰੇ ਧੁੰਦ ਵੱਧ ਸੀ, ਹੁਣ ਤਾਂ ਘਟ ਗਈ। ਪੀ ਲੈ ਤੂੰ। ਬੈਚ ਕੱਲ ਜਸਨੀਤ ਚੱਕੀ ਫਿਰਦੀ ਸੀ।
ਉਹ ਤੇ ਪਿਆ ਕਾਊਂਟਰ ਤੇ, ਦੇਖ ਕੇ ਆਇਓ।
ਕੋਈ ਬੈਚ ਨਹੀਂ ਮਿਲਦਾ, ਬੈਗ 'ਚ ਹੀ ਹੋਊਗਾ। ਹੈ ਨਹੀਂ, ਬੈਗ 'ਚ ਹੀ ਹੋਊ। ਤੂੰ ਕਾਫੀ ਪੀ ਲੈ, ਮੈਨੂੰ ਤਾਂ ਐ ਵੀ ਗਰਮ ਗਰਮ ਜੀ ਕਾਫੀ ਪੀ ਜੇ। ਚੱਲ ਆ ਗਈ ਬਸ। ਬਸ ਦਿਸਦੀ ਤਾਂ ਹੈ ਨਹੀਂ ਮੈਨੂੰ। ਪੀ ਲੈਂਦਾ ਦੋ ਘੁੱਟਾਂ ਹੋਰ ਪੀ ਲੈਂਦਾ। ਬਸ ਆਈ ਤੋਂ ਚਲੇ ਜਾਣਾ ਸੀ। ਉੱਥੇ ਜਾਣਾ ਜੀ ਰਵਨੀਤ ਨੇ। ਕਿਵੇਂ ਧੁੰਦ ਦੇਖੋ, ਕਾਫੀ ਉਮੀ ਛੱਡ ਗਈ। ਲਓ ਪਾਪਾ ਨੂੰ ਭੇਜਾਂ ਹੈ ਰਵਨੀਤ? ਆਈ ਸੀ, ਉਹ ਚਲੀ ਗਈ, ਕਹਿੰਦੀ ਬਸ ਉਹਨੇ ਲੋਕੇਸ਼ਨ ਦੇਖੀ ਸੀ ਵੀ ਆਉਣ ਵਾਲੀ ਆ। ਧੁੰਦ ਹੈਗੀ, ਮੈਂ ਤਾਂ ਕਹਿੰਦੀ ਸੀ, ਮੈਂ ਕਿਹਾ ਜੇ ਬੱਚੇ ਹੈਗੇ ਨੇ ਠੀਕ ਹੈ, ਨਹੀਂ ਤੇਰੇ ਪਾਪਾ ਨੂੰ ਭੇਜ ਦਿੰਨੀ ਆ ਉੱਥੇ।
ਹਾਂ ਹਾਂ, ਦੇਖਾਂ।
ਤੇ ਕੈਪ ਤਾਂ ਲੈ ਜਾਂਦੇ।
ਚਲੋ ਆ ਗਿਆ ਬਸ ਮੈਂ।
ਉਹ ਧੁੰਦ ਜੀ ਕਾਫੀ ਆ। ਮੈਂ ਕਿਹਾ ਕਈ ਵਾਰ ਉੱਥੇ ਕੋਈ ਵੀ ਨਹੀਂ ਹੁੰਦਾ ਹੈਗਾ ਅੱਡੇ ਤੇ, ਬਾਹਲੀ ਸੁੰਨ ਸਰਾਂ ਜੀ ਪਈ ਹੁੰਦੀ ਆ। ਆ ਗਈ ਬਸ? ਹਾਂ, ਉਹ ਹੀ ਕਹਿੰਦੀ ਸੀ, ਕਹਿੰਦੀ ਮੰਮਾ ਆਉਣ ਵਾਲੀ ਆ ਬਸ।
ਹਾਂ, ਚਲਿਆ ਗਿਆ।
ਤੁਸੀਂ ਚਾਹ ਪੀਣੀ ਆ ਕਿ ਕਾਫੀ?
ਨਾ, ਮੈਂ ਤਾਂ ਕੁਛ ਨਹੀਂ ਪੀਂਦਾ ਨੇ।
ਤਾਂ ਚਲੀ ਗਈ ਸਕੂਲ। ਹੁਣ ਮੈਂ ਕੰਮ ਧੰਦੇ ਕਰਦੀ ਹਾਂ। ਅੱਜ ਲਾਈਟ ਦਾ ਵੀ ਕਹਿਤਾ, ਕਹਿੰਦੇ 9 ਵਜੇ ਨੂੰ ਜਿਹੜੀ ਲਾਈਟ ਕੱਟੀ ਜਾਊਗੀ ਤੇ ਸ਼ਾਮ ਨੂੰ 5 ਵਜੇ ਆਊਗੀ। ਜਿਹਨੇ ਜਿਹਨੇ ਆਪਦੇ ਕੰਮ ਕੋਈ ਵੀ ਕਰਨੇ ਨੇ ਕਰ ਲਓ ਹਨਾ। ਮੈਂ ਦੋਨੇ ਗੀਜ਼ਰ ਚਲਾ ਤੇ ਔਨ ਕਰਤੀ ਤੇ ਰਵਨੀਤ ਰੈਡੀ ਹੋ ਕੇ ਚਲੇ ਗਿਆ। ਮਸ਼ੀਨ 'ਚ ਮੈਂ ਕੱਪੜੇ ਪਾਤੇ ਸੀਗੇ, ਇੱਕ ਰਾਉਂਡ ਲੱਗ ਗਿਆ, ਦੂਜਾ ਹੁਣ ਲੱਗ ਜੂ। ਤੇ ਹੁਣ ਕਰਦੇ, ਕਿਉਂਕਿ ਧੁੰਦ ਹੁੰਦੀ ਆ, ਧੁੰਦ 'ਚ ਫਿਰ ਇਹ ਹੋ ਜਾਂਦਾ। ਹੁਣ ਦੇਖੋ ਬਾਹਰੇ ਕੁਛ ਵੀ ਨਹੀਂ ਦਿਸਦਾ ਹੈਗਾ। ਤੇ ਬੱਸ ਸਟੈਂਡ ਤੋਂ ਆਪਣੇ ਦੋ ਹੀ ਬੱਚੇ ਚੜ੍ਹਦੇ ਨੇ ਇੱਥੋਂ।
ਤੇ ਵੀ ਬੱਚੇ ਇਕੱਲੇ ਹਨਾ, ਕਿ ਜਿਵੇਂ ਹੁਣ ਜ਼ਿਆਦਾ ਕਈ ਵਾਰ ਚਿੱਟੇ ਚੁੱਟੇ ਵਾਲੇ ਕੋਈ ਹੋਰ ਕੀ, ਅੱਜ ਕੱਲ੍ਹ ਮਾਹੌਲ ਬਿਲਕੁਲ ਨਹੀਂ ਹੈਗਾ, ਤਾਂ ਥੋੜ੍ਹਾ ਹੋ ਜਾਂਦਾ ਹਨਾ। ਤੇ ਉੱਦਾਂ ਤਾਂ ਬੱਸ ਵਾਲੇ ਹਨਾ ਲਾਈਵ ਲੋਕੇਸ਼ਨ ਪਾਉਂਦੇ ਨੇ ਬੱਸ ਦੀ, ਆਉਣ ਵੇਲੇ ਵੀ ਜਾਣ ਵੇਲੇ ਵੀ, ਕਿਉਂਕਿ ਉਹਦੇ ਨਾਲ ਬਹੁਤ ਆਸਾਨ ਹੋ ਜਾਂਦਾ ਹਨਾ, ਸੌਖਾ ਰਹਿੰਦਾ। ਕਿਉਂਕਿ ਇਹ ਬੱਸਾਂ ਜ਼ਿਆਦਾ ਖੜ੍ਹਦੀਆਂ ਤਾਂ ਹੈ ਨਹੀਂ ਜਾਂ ਟਾਈਮ ਘੱਟ ਹੁੰਦਾ ਇਹਨਾਂ ਕੋਲੇ, ਅਤੇ ਉਹਦੇ ਕਰਕੇ ਲੋਕੇਸ਼ਨ ਚੱਲਦੀ ਰਹਿੰਦੀ ਆ। ਪਰ ਫਿਰ ਵੀ ਸੰਦੀਪ ਚੜ੍ਹਾਇਆ ਏ ਰਵਨੀਤ ਨੂੰ ਇੱਕ ਵਾਰ ਬਸ। ਕਈ ਵਾਰ ਜਿਹੜੇ ਦੂਜਾ ਬੱਚਾ ਹੁੰਦਾ ਨਾ, ਉਹਦੇ ਘਰ ਦੇ ਵੀ ਹੁੰਦੇ ਨੇ ਨਾਲ, ਚਲੋ ਫਿਰ ਇਹ ਹੁੰਦਾ ਸਾਨੂੰ ਆ ਵੀ ਬਾਕੀ ਧੁੰਦ ਕਰਕੇ ਹੁਣ ਛੁੱਟੀਆਂ ਹੋ ਜਾਣਗੀਆਂ ਅੱਗੇ ਤਾਂ 24 ਤੋਂ ਕਹਿੰਦੇ ਨੇ, ਸੌਖਾ ਹੋ ਜੂ। ਖਰਾਬ ਜੇ ਮੌਸਮ ਸੌਖਾ ਬਹੁਤ ਹੈ। ਬੱਚਿਆਂ ਨੂੰ ਭੇਜ ਤਾਂ ਦਿੰਦੇ ਹਾਂ, ਡਰ ਲੱਗਦਾ ਰਹਿੰਦਾ।
ਤੇ ਡਰ ਹੀ ਹੋਇਆ ਵੇ।
ਹਾਂ, ਇੱਕ ਪੈਰ ਤਾਂ ਚੱਲਦਾ ਵਧੀਆ, ਮੈਂ ਕਰਮ ਵੀ ਪੱਟਦੀ ਆ, ਇੱਕ ਆਹ ਪੈਰ ਨਹੀਂ ਮੁੱਚਦਾ।
ਫਿਰ ਜਿੱਥੋਂ ਦਵਾਈ ਚੱਲਦੇ ਖਬਰ ਇਹ ਵੀ ਚੱਲਣ ਲੱਗ ਜੇ।
ਹਾਂ।
ਤੂੰ ਵੀ ਠੀਕ ਹੋ ਜਿਹੜੇ ਤੁਸੀਂ ਕਹਿੰਦੇ ਵੀ ਤੂੰ ਤੇ ਵੀ ਉਹ ਗੁੰਮਾ ਜਾ ਵੀ ਉਹ।
ਹਾਂ, ਟੂਹੀ ਠੀਕ ਆ, ਉਹ ਠੀਕ ਆ, ਉਹ ਖੁੱਲ ਗਿਆ, ਉਹ ਤਾਂ ਖੁੱਲ ਗਿਆ।
ਅੱਛਾ ਜੀ, ਖੁੱਲ ਗਿਆ ਉਹ ਦਵਾਈਆਂ ਨਾਲ ਹੀ?
ਹਾਂ ਹਾਂ, ਉਹ ਤਾਂ ਹੈ ਹੀ ਨਹੀਂ ਹੁਣ ਵੀ ਕਾ। ਹੁਣ ਤਾਂ ਮੈਂ ਆਪੇ ਪੈ ਜਾਣੀ ਆ, ਉੱਠ ਕੇ ਆਪੇ ਪੈ ਜਾਣੀ ਆ, ਆਪੇ ਕੁਰਸੀ ਤੇ ਵੀ ਹੋ ਜਾਣੀ ਆ।
ਆਏ ਜਿਵੇਂ ਲਵੇ ਲੱਗੀ ਹੋਈ ਆ।
ਹਾਂ ਹਾਂ ਹਾਂ, ਇੱਕ ਪੈਰ ਤਾਂ ਮੇਰਾ ਵਧੀਆ ਲੋਟ ਆ, ਇੱਕ ਪੈਰ ਚ ਨੁਕਸ ਆ ਇੱਧਰਲੇ ਚ ਇਹ।
ਠੀਕ। ਦੱਸਦੇ ਹੋਣਗੇ ਕੋਈ ਵੀ ਉਹ।
ਹਾਂ, ਗਠੀਆ ਹੀ ਦੱਸਦੇ ਨੇ, ਉਹ ਕਹਿੰਦੇ ਗਠੀਆ ਆ ਗਿਆ, ਵੀ ਕੀ ਪਤਾ ਗਠੀਏ ਦਾ ਹੀ ਜੋੜ ਖੜਾ ਹੋਵੇ। ਟੂਹੀ ਵੀ ਉਹ ਦਵਾਈ ਨਾਲ ਹੀ ਖੁੱਲੀ ਆ।
ਗਠੀਆ ਵਾਲੀ ਨਾ।
ਹਾਂ ਹਾਂ, ਹੁਣ ਤਾਂ ਟੂਹੀ ਮੇਰੀ ਵਧੀਆ। ਕਿਤੇ ਜੇ ਮੈਂ ਐਂ ਕਰਦੀ ਆ, ਮੈਂ ਤਾਂ ਬੈਠਿਆ ਵੀ ਨਹੀਂ ਸੀ ਜਾਂਦਾ ਬਾਹਲਾ ਚਿਰ।
ਅੱਛਾ।
ਖੁੱਲ ਗਈਆਂ ਨਾੜਾਂ ਜਿਹੀਆਂ ਜਿਹੜੀਆਂ ਮੈਂ ਕਹਿੰਦੀ ਹੁੰਦੀ ਗੁੱਸਾ ਜਿਹਾ ਵੱਜਿਆ ਪਿਆ ਵੀ ਨਾੜਾਂ ਦਾ ਗੁੱਸਾ।
ਹਾਂ ਹਾਂ, ਤੂੰ ਕਹਿੰਦੀ ਇਹ ਗੁੱਸੇ ਦਾ ਆਪਰੇਸ਼ਨ ਹੋ ਜਾਵੇ ਵੀ ਮੈਂ ਉਹ ਹੋ ਜਾ।
ਹਾਂ, ਉਹ ਤਾਂ ਸਾਰਾ ਖਤਮ ਹੋ ਗਿਆ। ਹੁਣ ਤਾਂ ਤਕਲੀਫ ਵੀ ਕੋਈ ਨਹੀਂ ਮੈਨੂੰ, ਐਵੇਂ ਕਹਾਂ ਕੁਛ ਨਹੀਂ ਦੁਖਦਾ ਮੇਰਾ, ਤੰਦਰੁਸਤ ਆ ਮੈਂ ਜਮਾਂ ਵਧੀਆ।
ਫਿਰ ਤਾਂ ਵੀ ਸੋਚ। ਅੱਛਾ।
ਉੱਠ ਤੁਰਿਆ ਤੁਰਿਆ ਹੀ ਨਹੀਂ ਜਾਂਦਾ।
ਬਸ ਇੱਕ ਤੁਰਿਆ ਤੁਰਿਆ ਨਹੀਂ ਜਾਂਦਾ।
ਵਧੀਆ, ਸਾਰੀ ਚੀਜ਼ ਵਧੀਆ ਲੱਗਦੀ ਆ, ਖਾਣੀ ਪੀਣੀ ਆ ਵਧੀਆ। ਤੈਨੂੰ ਪਤਾ ਹੀ ਆ, ਤੈਂ ਤਾਂ ਦੇਖਿਆ ਹੀ ਆ।
ਮੈਂ ਤਾਂ ਦੇਖਿਆ, ਹਾਂ।
ਲਓ ਜੀ, ਚਾਹ ਕਰਕੇ ਲਿਆਉਣੇ ਆ। ਤੇ ਸਾਡੇ ਆਏ ਨੇ ਮਾਸੀ ਜੀ ਹੁਣੀ ਹਨਾ, ਮੇਰੀ ਭੈਣ ਦੀ ਸੱਸ, ਸੱਸਾ ਦੋਨੇ ਦੋਨੇ, ਮਤਲਬ ਦੋਨੇ ਮਾਸੀ ਜੀ ਨੇ, ਅਲਾਲ ਤੋਂ ਆਏ ਨੇ ਤੇ ਦੋਨੇ ਇੱਕ ਘਰੀ ਨੇ, ਮਤਲਬ ਭੈਣਾਂ ਭੈਣਾਂ ਨੇ ਇਹ ਮਾਸੀ ਹੁਣੀਆਂ ਦੋਨੇ, ਤੇ ਮੰਮੀ ਨੂੰ ਮਿਲਣ ਆਈਆਂ ਨੇ ਸਵੇਰੇ ਸਵੇਰੇ, ਹੁਣ ਬੱਸ ਆਈਆਂ ਨੇ। ਤੇ ਹੁਣ ਮੈਂ ਕਿਹਾ ਚਾਹ ਬਣਾ ਦਾਂ। ਕਹਿੰਦੇ ਰੋਟੀ ਰੂਟੀ ਤਾਂ ਅਸੀਂ ਭਾਈ ਖਾ ਕੇ ਆਏ ਆ। ਬਣਾ ਲਈ ਚਾਹ, ਸੰਦੀਪ ਆਏ ਨੇ, ਮਾਸੀ ਜੀ ਹੁਣੇ ਆਏ ਹੋਏ ਨੇ ਆ ਲਾਲਾ ਵਾਲੇ ਆ ਗਏ
ਉਰੇ ਆਉਣਾ ਸੀ ਇਹਨਾਂ ਨੇ, ਖੜੇ ਤੇ ਅੱਗੇ ਪਹਿਲਾਂ।
ਜਦ ਤੁਸੀਂ ਲੰਘੇ ਹੋ।
ਹਾਂ,
ਅੱਛਾ, ਉਹ ਆ ਬਸ ਆਏ ਨੇ ਹੁਣ।
ਲੈ ਜਾ ਚਾਹ ਕੋਈ ਨੀ, ਆ ਜਾ, ਖੋਲਾਂ ਗੇਟ।
ਆ ਜਾਓ, ਲੈ ਖੋਲ ਦੋ ਚੱਲ।
ਹਾਂ ਹਾਂ, ਚੱਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ?
ਹਾਂ। ਪੈ ਗਿਆ ਤੂੰ? ਹਾਂ, ਲੈ ਲੈ ਚਾਹ।
ਕਹਿੰਦੇ ਉਦੋਂ ਖੜੇ ਸੀ ਅੱਡੇ ਤੇ ਮਾਸੀ ਹੁਣੀ ਜਦੋਂ ਮੈਂ ਲੱਗਿਆ ਸੀ।
ਹਾਂ, ਮੈਂ ਲੰਘਿਆ ਸੀਗਾ।
ਅੱਛਾ।
ਮੇਰੇ ਨਾਲ ਸੀ ਦੋ ਜਾਂ ਮੋਟਰਸਾਈਕਲ ਦੀ, ਬਸ ਫਿਰ ਹੋਇਆ।
ਸਾਨੂੰ ਨਹੀਂ।
ਅੱਛਾ, ਮੋਟਰਸਾਈਕਲ ਤੇ ਆਏ ਹੋ?
ਹਾਂ, ਮੁੱਲੋਵਾਲ ਜਾ ਕੇ ਆਇਆ।
ਇਹ ਮੂਲੋਵਾਲ ਜਾ ਕੇ ਆਏ ਨੇ।
ਠੀਕ ਆ।
ਹਾਂ ਹਾਂ ਹਾਂ।
ਅਸੀਂ ਸਿਆਲ ਨੇ।
ਹੋਰ ਸਾਰੇ ਠੀਕ ਨੇ?
ਹਾਂ ਹਾਂ, ਵਧੀਆ।
ਠੀਕ ਹੈ।
ਵਧੀਆ ਵਧੀਆ ਵਧੀਆ।
ਠੀਕ ਹੈ, ਚਲੋ ਜੀ ਲੱਗਿਆ ਹੋਇਆ ਵਧੀਆ।
ਹਾਂ, ਵਧੀਆ ਜੀ ਲੱਗਿਆ।
ਠੀਕ ਹੈ।
ਮੈਂ ਤਿਆਰੀ ਕਰ ਲਈ ਜਾਂਦੀ।
ਹਾਂ,
ਨਹੀਂ, ਕੀ ਕਰੀਏ ਭਾਈ,
ਕੀ ਕਰੀਏ,
ਹਾਂ
ਮਜਬੂਰੀਆਂ ਨੇ।
ਮਜਬੂਰੀ ਆਈਆਂ ਹੀ ਆਈਆਂ
ਹਾਂ ਹਾਂ
ਬੱਸੋਂ ਬਣਾਈ ਤੇ ਦਿੰਦੀ ਆ ਬਹਿ ਜਾ।
ਨੇ। ਮੈਂ ਤਾਂ ਭੈਣ ਦੇ ਲਵੇ ਜਦੋਂ ਮੈਂ ਤੁਰਨ ਲੱਗੀ, ਮਾਰੀ ਗੇੜਾ ਤੂੰ ਜਮਾ, ਠੀਕ ਆ?
ਹਾਂ, ਲਿਆ ਮੈਂ ਜ਼ਰੂਰ ਆਊ।
ਹਾਂ ਹਾਂ
ਹਾਂ ਹਾਂ, ਕੋਈ ਨਹੀਂ, ਹੋ ਜਾਏਗੀ ਲੋਟ। ਇਹ ਜਮੇ ਨਾ ਟੈਨਸ਼ਨ ਨਾ ਕਰ, ਘਬਰਾਈ ਨਾ, ਆਏ ਨਾ ਉਹ ਕਰਿਆ ਕਰ।
ਹੋ ਜਾਏਗੀ, ਕੋਈ ਗੱਲ ਨਹੀਂ, ਕੋਈ ਨਹੀਂ, ਹੋ ਜਾਏਗੀ ਠੀਕ, ਕੋਈ ਗੱਲ ਨਹੀਂ, ਬਥੇਰਾ ਹੋ ਜੂ, ਹੋ ਜੀ ਜੇ ਤਾਂ
ਹਾਂ
ਹਾਂ
ਇੰਨੀ ਹੋ ਗਈ, ਇਹ ਵੀ ਹੋ ਜਾਏਗੀ।
ਹਾਂ ਹਾਂ।
ਸਾਰੇ ਵਧੀਆ ਤੁਸੀਂ ਮਿਲ ਗਏ, ਜਿਹੜਾ ਕੋਈ ਆ ਕੇ ਮਿਲ ਜੂ, ਮੈਂ ਘਰੇ ਉਹੀ ਆਉਂਦੀ।
ਹਾਂ, ਮੈਂ ਤਾਂ ਕਈ ਦਿਨਾਂ ਦਾ, ਮੈਂ ਕਹਿੰਦੀ ਇਹ ਤਾਂ ਕਈ ਗਈ, ਮੈਂ ਕਿਹਾ ਵੀ ਨਾਲ ਲੈ ਕੇ ਚੱਲੀ।
ਹਾਂ, ਮੈਂ ਰਾਮਣ ਤੋਂ ਪੁੱਛ ਲਈ ਉਹਦੀ ਟੂਹੀ ਕਿਵੇਂ ਆ, ਗੋਡੇ ਕਿਵੇਂ ਨੇ, ਆਏ ਨੇ।
ਹਾਂ ਹਾਂ,
ਮੈਂ ਕਿਹਾ ਮੇਰੇ ਵਾਂਗੂ ਵਿਚਾਰੀ ਇੰਨੀ ਦਵਾਈ ਖਾਂਦੀ ਖਾਂਦੀ ਮੈਂ ਵੀ ਆਈ ਬਹਿ ਗਈ,
ਹੋਰ
ਮੈਂ ਵੀ ਪੁੱਛ ਤੇਰੀ ਮੰਮੀ
ਹਾਂ
ਦਵਾਈ ਮੇਰੇ ਵੀ ਬਥੇਰੀ ਚੱਲਦੀ ਸੀ।
ਨੂੰ ਪੁੱਛ ਰਿਹਾ ਕਿਵੇਂ ਆ, ਕਹਿੰਦੀ ਹੁਣ ਠੀਕ ਆ, ਅੱਗੇ ਨਾਲੋਂ ਬਾਹਲਾ ਹੀ ਠੀਕ ਹੈ।
ਹੁਣ ਕਹਿੰਦੀ ਆ ਠੀਕ ਆ ਤਾਂ ਹੁਣ ਬਹੁਤ ਠੀਕ ਆ, ਬਹੁਤ ਫਰਕ ਪੈ ਗਿਆ।
ਕੋਈ ਨਾ, ਜਮੀ ਨਾ ਟੈਨਸ਼ਨ ਕਰੀ ਤੂੰ, ਚੰਗਾ?
ਚੰਗਾ।
ਹਾਂ
ਕੋਈ ਨਹੀਂ, ਹੋ ਜਾਏਗੀ ਠੀਕ ਬਥੇਰਾ, ਬਸ ਪੈਰ ਗਿੱਟੇ ਹੀ ਰਹਿ ਗਿਆ।
ਹਾਂ ਹਾਂ, ਹੁਣ ਤਾਂ ਬਹੁਤ ਫਰਕ ਪੈ ਗਿਆ ਮਾਸੀ।
ਹਾਂ।
ਹਾਂ, ਹੋ ਜੂ ਇਹ ਵੀ ਠੀਕ।
ਮਾਸੀ ਜੀ ਨਾ ਕੰਮ ਇੱਧਰ ਹੋ ਗਿਆ ਤੇ ਇੱਧਰ ਲੱਗੇ ਹੋਏ ਨੇ ਹੁਣ ਵੀਰੇ ਵੀ ਫਰਸ਼ ਪੱਟਣ। ਮਿਲ ਗਿਆ?
ਪੈਸਾ।
ਕਿਹਨੇ ਦਿੱਤੇ ਨੇ?
ਕੌਣ ਦੇ ਗਿਆ? ਕੌਣ ਦੇ ਕੇ ਗਿਆ?
ਕਿਹਦੇ ਦਿੱਤੇ ਨੇ? ਕਿਹਨੇ ਦਿੱਤੇ ਨੇ?
ਕਿਹਨੇ ਦਿੱਤੇ ਨੇ?
ਆਂਟੀ ਦੇ।
ਆਂਟੀ ਨਹੀਂ, ਦਾਦੀਆਂ ਨੇ। ਦਾਦੀਆਂ ਨੇ ਤੈਨੂੰ ਮਿਲਦੀਆਂ ਤਾਂ ਹੁੰਦੀ ਹੈ।
ਬੱਬੀਆਂ ਦੇ।
ਮੰਮੀਆਂ, ਮੰਮੀਆਂ।
ਬੱਬੀਆਂ ਦੇ।
ਮਾਮੀਆਂ ਨੇ, ਮਾਮੀਆਂ ਨਹੀਂ ਹੈਗੀਆਂ ਪੁੱਤ, ਦਾਦੀਆਂ ਨੇ ਉਹ। ਕੀ ਕਹਿੰਦੀ ਆ ਤੈਨੂੰ?
ਕੱਲੀ ਤੂੰ ਇਹ ਲਾਵ ਤੋੜੇ।
ਤੂੰ ਇਹ ਲੈ ਲਾ। ਤੂੰ ਨਾ thank you ਬੋਲਿਆ ਉਹਨਾਂ ਨੂੰ, ਨਾ ਤਾਂ ਕਿਹਾ ਵੀ ਮੈਂ ਨਹੀਂ ਲੈਣੇ ਹੈਗੇ। ਤੂੰ ਜਦੋਂ ਜਦੀ ਫੜ ਦੇ ਹੈਂ।
ਲੈ ਲੈ ਖੱਟ ਲੋਡ।
ਖਾਸੇ ਨੋਟ ਲੈ ਲਈ। Thank you ਤਾਂ ਬੋਲਣਾ ਸੀ ਫਿਰ। Thank you ਬੋਲਦੇ ਹੁੰਦੇ ਨੇ ਪੁੱਤ, Thank you ਬੋਲਦੇ ਹੁੰਦੇ ਨੇ।
ਹੈ। ਮੰਮਾ ਪਾਪਾ।
ਉਸ ਮਾਸੀ ਜੀ ਹੁਣੀ ਆਇਆ ਤੋਂ ਬਾਅਦ ਆਪਾਂ ਕੋਈ ਵੀਡੀਓ ਨਹੀਂ ਕਰੀ ਹੈਗੀ ਅੱਗੇ ਸ਼ੂਟ ਤੇ। ਹੁਣ ਮੈਂ ਸ਼ਾਮ ਨੂੰ ਜਿਹੜਾ ਬਲੌਗ ਵੀਡੀਓ ਬਣਾਉਣ ਲੱਗੀ ਹੋਈ ਆ ਤੇ ਮਿਸਤਰੀ ਚਲੇ ਗਏ ਤੇ ਮਿਸਤਰੀ ਦਾ ਜਿਹੜਾ ਕੰਮ ਧੰਦਾ ਸੀਗਾ ਨਿਬੇੜ ਕੇ ਚਲੇ ਗਏ। ਤੇ ਅੱਜ ਜਿਹੜਾ ਦਿਨ ਸੀ ਥੋੜ੍ਹਾ ਜਿਹਾ ਬਿਜੀ ਰਿਹਾ। ਧੁੱਪ ਤਾਂ ਸਾਰਾ ਦਿਨ ਹੀ ਨਹੀਂ ਨਿਕਲੀ ਹੈਗੀ, ਸਾਰਾ ਦਿਨ ਧੁੱਪ ਨਹੀਂ ਨਿਕਲੀ ਹੈਗੀ ਤੇ ਦਿਨ ਤਾਂ ਕਰਕੇ ਅੰਦਰ ਹੀ ਜ਼ਿਆਦਾ ਲੰਘ ਗਿਆ ਤੇ ਅੰਦਰ ਲੰਘ ਗਿਆ। ਤੇ ਦੂਸਰਾ ਅਸੀਂ ਉਹੀ ਫਰੈਂਡਾਂ ਫਰੈਂਡਾਂ ਜਦੋਂ ਇਕੱਠੀਆਂ ਹੋ ਜਾਂਦੇ ਹਾਂ, ਅਸੀਂ ਗੱਲਾਂ ਕਰਨ ਲੱਗ ਗਈਆਂ ਹੈ ਨਾ, ਤੇ ਫਰੈਂਡ ਸਰਕਲ ਸਾਰਾ ਤੇ ਘੰਟਾ ਡੇਢ ਘੰਟਾ ਮੇਰਾ ਉੱਧਰ ਲੱਗ ਗਿਆ ਹੈ ਨਾ। ਖਰਾਬ ਤਾਂ ਮੈਂ ਨਹੀਂ ਕਹੂੰਗੀ ਵੀ ਖਰਾਬ ਹੋ ਗਿਆ, ਕਿਉਂਕਿ ਉਹ ਵੀ ਜ਼ਰੂਰੀ ਹੁੰਦਾ ਨਾ ਲਾਈਫ ਦੇ ਵਿੱਚ। ਕਹਿੰਦੇ ਹੁੰਦੇ ਨੇ ਹਰ ਇੱਕ ਚੀਜ਼ ਜ਼ਰੂਰੀ ਹੁੰਦੀ ਹੈ ਸਾਰਾ ਦਿਨ, ਇਹ ਵੀ ਨਹੀਂ ਹੈਗਾ। ਚਲੋ ਜਿਹੜਾ ਸੋਸ਼ਲ ਮੀਡੀਆ ਇਹ ਵੀ ਮੈਨੂੰ ਇਹ ਹੁੰਦਾ ਵੀ ਇੱਕ ਪਲੇਟਫਾਰਮ ਆ ਨਾ ਜਿੱਥੇ ਆਪਾਂ ਆਪਣੀ ਗੱਲਬਾਤ ਕਰ ਸਕਦੇ ਹਾਂ ਹੈ ਨਾ, ਰੱਖ ਸਕਦੇ ਹਾਂ ਕੋਈ ਵੀ ਹੁੰਦਾ, ਕਿਉਂਕਿ ਆਪਣਾ ਸਰਕਲ ਆ ਜਿਹੜਾ ਵੱਧਦਾ।
ਤੇ ਤਾਂ ਕਰਕੇ ਜਿਹੜਾ ਸੋਸ਼ਲ ਮੀਡੀਆ ਮੈਂ ਚਲਾਉਣੀ ਹੁੰਦੀ ਆ ਤੇ ਬਲੌਗਿੰਗ ਕਰਦੇ ਆ ਜਾਂ ਕੁਛ ਵੀ ਕਰਦੇ ਆ ਹਨਾ, ਤੇ ਇਹ ਹੋ ਜਾਂਦਾ ਫਿਰ ਮੈਨੂੰ ਉਹ ਹੋ ਗਿਆ। ਹੁਣ ਜਦੋਂ ਉੱਥੇ ਅਸੀਂ ਗੱਲਾਂ ਮਾਰਦੇ ਆ ਹਨਾ ਵੀ ਚਲੋ ਟਾਈਮ ਲੰਘਦਾ ਜਿਹੜਾ, ਤਾਂ ਕਰਕੇ ਮੇਰਾ ਰੋਟੀ ਰੂਟੀ ਦਾ ਵੀ ਅੱਜ ਦੁਪਹਿਰ ਦਾ ਸ਼ਡਿਊਲ, ਅਸੀਂ 3-4 ਵਜੇ ਰੋਟੀ ਬਣਾਉਣੀ ਹੁੰਦੀ ਆ ਸ਼ਾਮ ਵਾਲੀ, ਤੇ ਉਹ ਵੀ ਸਾਰਾ ਅਪਸੈਟ ਹੀ ਹੋਇਆ। ਤੇ ਪਰ ਜਦੋਂ ਗੱਲਾਂ ਕਰਨ ਲੱਗ ਜਾਂਦੇ ਹਾਂ ਫਿਰ ਟਾਈਮ ਦਾ ਕੋਈ ਪਤਾ ਨਹੀਂ ਲੱਗਦਾ ਹੈਗਾ। ਤੇ ਸੰਦੀਪ ਤਾਂ ਇੱਧਰ ਮਿਸਤਰੀ ਕੰਨੀ ਬਿਜੀ ਸੀਗੇ, ਤੇ ਤਾਂ ਕਰਕੇ ਰਵਨੀਤ ਸਕੂਲੋਂ ਆ ਗਈ ਸੀਗੀ ਜਦ ਨੂੰ ਮੈਂ ਗੱਲਾਂ ਕਰਦੀ ਸੀ। ਤੇ ਵੀਡੀਓ ਮੈਂ ਕੋਈ ਸ਼ੂਟ ਨਹੀਂ ਕਰੀ, ਕਿਉਂਕਿ ਰਿਲੈਕਸ ਜੇ ਹੋਣ ਨੂੰ ਵੀ ਦਿਲ ਕਰਦਾ ਹੁੰਦਾ ਵੀ ਸਾਰਾ ਦਿਨ ਮੈਂ ਬੰਨਣ ਜਿਹੇ 'ਚ ਤਾਂ ਰਹਿਣਾ ਚਾਹੁੰਦੀ ਨਹੀਂ ਹੁੰਦੀ ਵੀ ਆਪਾਂ ਨੂੰ ਕੋਈ ਬੰਦਸ਼ ਜਿਹੀ ਹੁੰਦੀ ਆ। ਇੱਥੇ ਸੋਸ਼ਲ ਮੀਡੀਆ 'ਤੇ ਵੀ ਮੈਨੂੰ ਐ ਹੁੰਦਾ ਵੀ ਬਲੌਗਿੰਗ ਕਰਦੇ ਮੈਨੂੰ ਕੋਈ ਜ਼ਿਆਦਾ ਐ ਨਹੀਂ ਹੁੰਦਾ ਹੈਗਾ ਵੀ ਆਪਾਂ ਜ਼ਿਆਦਾ ਵਿਊ ਦਾ ਕੋਈ ਚੱਕਰ ਆ ਜਾਂ ਐਂ ਆ। ਬਸ ਮੈਨੂੰ ਐਂ ਆ ਵੀ ਮੇਰੀ ਜਿਹੜੀ ਵੀਡੀਓ ਆ ਕੰਟੀਨਿਊ ਜਾਂਦੀ ਆ ਹਨਾ, ਤੇ ਆਪਣਾ ਜਿਹੜਾ ਸਰਕਲ ਆ ਵਧੀ ਜਾਂਦਾ, ਵਧੀਆ ਆਪਣਾ ਚੈਨਲ ਚੱਲਦਾ ਵਾਹਿਗੁਰੂ ਦੀ ਕਿਰਪਾ ਨਾਲ, ਤੁਹਾਡੇ ਸਾਰੇ ਭੈਣ ਭਰਾਵਾਂ ਦੇ ਰਿਸਪੌਂਸ ਨਾਲ, ਸਾਥ ਨਾਲ ਹਨਾ। ਤੁਸੀਂ ਮੈਨੂੰ ਸਾਥ ਦਿੰਦੇ ਹੋ ਤੇ ਜਿਹੜੇ ਜਿਹੜੇ ਵੀ ਬਸ ਉਹੀ ਚੀਜ਼ ਆ, ਬਸ ਮੈਨੂੰ ਤਾਂ ਇਹੀ ਖੁਸ਼ੀ ਆ ਹਨਾ ਵੀ ਇੱਕ ਪਲੇਟਫਾਰਮ ਮਿਲਿਆ ਹੋਇਆ ਜਿੱਥੇ ਆਪਾਂ ਆਪਣੀ ਗੱਲਬਾਤ ਕਰ ਸਕਦੇ ਹਾਂ, ਗੱਲਬਾਤ ਰੱਖ ਸਕਦੇ ਹਾਂ, ਕਿਉਂਕਿ ਆਪਾਂ ਦੁਨੀਆ 'ਤੇ ਆਏ ਹਾਂ ਹਨਾ, ਜਿਹੜਾ ਕੁਛ ਕਰਨ ਨੂੰ ਆਪਣਾ ਜੀਅ ਕਰਦਾ ਹੁੰਦਾ ਆਪਾਂ ਨੂੰ ਕਰ ਲੈਣਾ ਚਾਹੀਦਾ ਹਨਾ। ਕਿ ਵੀ ਇਹ ਬਲੌਗਿੰਗ ਕਰਨ ਨੂੰ ਮੈਂ ਕੋਈ ਵੱਡਾ ਕੰਮ ਨਹੀਂ ਸਮਝਦੀ, ਕੋਈ ਟੈਨਸ਼ਨ ਨਹੀਂ ਸਮਝਦੀ, ਕਿਉਂਕਿ ਇਹ ਕਿਹੜਾ ਮੈਨੂੰ ਕਿਸੇ ਨੇ ਧੱਕੇ ਨਾਲ ਕਰਨ ਲਾਇਆ, ਮੇਰਾ ਆਪਣਾ ਮਨ ਸੀ, ਮੇਰਾ ਆਪਣਾ ਦਿਲ ਸੀਗਾ ਹਨਾ। ਤੇ ਵੀ ਮੈਂ ਕਰਨੀ ਆ ਵੀ ਕੋਈ ਮਜਬੂਰੀ ਨਹੀਂ ਸੀ ਹੈਗੀ। ਜੇ ਮੈਂ ਕਹਾਂ ਵੀ ਕੋਈ ਜ਼ਿਆਦਾ ਵੀ ਕੋਈ ਆਪਾਂ ਕੰਮ ਜਿਵੇਂ ਹੁਣ ਕਈ ਕਹਿ ਦਿੰਦੇ ਨੇ ਵੀ ਬਹੁਤ ਐਂ ਆਏ ਆ, ਨਹੀਂ ਜੀ। ਤੇ ਕਿਉਂਕਿ ਕਰਨਾ ਹੋਵੇ ਹਨਾ ਆਪਾਂ ਕਿਸੇ ਵੀ ਢੰਗ ਨਾਲ ਕੰਮ ਨੂੰ, ਪਰ ਮੈਂ ਇੱਕ ਰਿਲੈਕਸ ਰਹਿ ਕੇ ਹਨਾ ਵੀਡੀਓ ਪਾਉਣੀ, ਡੇਲੀ ਡਾਊਨਲੋਡ ਕਰਨੀ ਹਨਾ, ਤੇ ਰਿਲੈਕਸ ਰਹਿ ਕੇ ਰਿਲੈਕਸ ਮਨ ਨਾਲ ਹਨਾ ਵੀਡੀਓ ਬਣਾਉਣੀ ਆ, ਕੋਈ ਟੈਨਸ਼ਨ ਲੈ ਕੇ, ਕੋਈ ਬਰਡਨ ਲੈ ਕੇ, ਕੋਈ ਕੰਮ ਸਮਝ ਕੇ ਮੈਂ ਇਹਨੂੰ ਨਹੀਂ ਕਰਦੀ ਹੈਗੀ। ਤੇ ਮੈਨੂੰ ਕੋਈ ਐਵੇਂ ਵੀ ਨਹੀਂ ਹੁੰਦਾ ਵੀ ਹਾਂ ਵੀ ਜ਼ਿਆਦਾ ਜਿਵੇਂ ਆਪਾਂ ਕਹਿੰਦੇ ਵੀ ਤਮਾ ਜੀ ਵਧਾਈ ਹੋਈ ਆ ਵੀ ਹਾਂ ਜੀ ਜ਼ਿਆਦਾ, ਨਹੀਂ ਨਹੀਂ ਜੀ। ਜਿਹੜੀ ਮੇਰੀ ਥਿੰਕਿੰਗ ਆ ਉਹ ਮੇਰੀ ਇਹੀ ਆ ਵੀ ਲਾਈਫ ਨੂੰ ਇੰਜੋਏ ਵੀ ਕਰੋ ਨਾਲ ਦੀ ਨਾਲ। ਤੇ ਇਹ ਤਾਂ ਜ਼ਿੰਦਗੀ ਹੈ ਜੀ, ਇਹ ਚੱਲੀ ਜਾਂਦੀ ਹੈ ਹਨਾ, ਐਵੇਂ ਹੀ ਇਹਨੇ ਚੱਲੀ ਜਾਣਾ। ਤੇ ਇਹ ਕੋਈ ਵੱਡਾ ਉਹ ਨਹੀਂ ਹੈਗਾ, ਆਪਾਂ ਆਪਣਾ ਕੰਮ ਆ, ਆਪਾਂ ਖੁਦ ਆਪਣੇ ਕੰਮ ਦੇ ਜਿਹੜੇ ਮਾਲਕ ਆ, ਤੇ ਆਪਾਂ ਨੂੰ ਕਿਸੇ ਦਾ ਕੋਈ ਨਹੀਂ, ਉਹ ਵਾਹਿਗੁਰੂ ਦੀ ਕਿਰਪਾ ਤੇ ਤੁਹਾਡਾ ਭੈਣਾਂ ਭਾਈਆਂ ਦਾ ਸਾਥ ਆ, ਤੇ ਬਹੁਤ ਸੋਹਣੀ ਜ਼ਿੰਦਗੀ ਲੰਘਦੀ ਆ, ਬਹੁਤ ਸੋਹਣੇ ਦਿਨ ਗੁਜ਼ਰਦੇ ਨੇ ਹਨਾ। ਵਾਹਿਗੁਰੂ ਕਿਰਪਾ ਬਣਾਈ ਰੱਖੇ ਹਨਾ, ਇਸ ਤਰ੍ਹਾਂ ਹੀ ਹੱਸਦੇ ਖੇਡਦੇ ਆਪਾਂ ਆਪਣੀ ਜ਼ਿੰਦਗੀ ਪੂਰੀ ਕਰੀਏ। ਤੇ ਚਲੋ ਅਪ ਡਾਊਨਸ ਤਾਂ ਜ਼ਿੰਦਗੀ 'ਚ ਆਉਂਦੇ ਹੀ ਰਹਿੰਦੇ ਨੇ, ਇਹ ਜ਼ਿੰਦਗੀ ਦੀ ਇੱਕ ਸੱਚਾਈ ਆ ਹਨਾ, ਚੱਲਦੇ ਰਹਿੰਦੇ ਨੇ। ਤੇ ਤੁਸੀਂ ਇਸ ਤਰ੍ਹਾਂ ਹੀ ਚੈਨਲ ਨਾਲ ਜੁੜੋ ਹਨਾ, ਰਿਸਪੌਂਸ ਦਿਓ ਤੇ ਵਧੀਆ ਲੱਗਦਾ, ਚੰਗਾ ਲੱਗਦਾ ਹਨਾ। ਤੇ ਫਿਰ ਪਤਾ ਲੱਗਦਾ ਰਹਿੰਦਾ ਵੀ ਆਪਣੀ YouTube family ਕਿਸ ਤਰ੍ਹਾਂ ਦੀ ਆ ਹਨਾ, ਕਿਵੇਂ ਗਰੋ ਹੋ ਰਹੀ ਆ। ਤੇ ਬਾਕੀ ਠੀਕ ਆ ਜੀ ਹਨਾ, ਅੱਜ ਤਾਂ ਕਰਕੇ ਵੀਡੀਓ ਦਾ ਆਪਾਂ ਐਂਡ ਇੱਥੇ ਹੀ ਕਰ ਦਾਂਗੇ। ਉਸ ਤੋਂ ਬਾਅਦ ਮੈਂ ਕੋਈ ਬਲੌਗ ਬਲੂਗ ਸ਼ੂਟ ਨਹੀਂ ਕਰਿਆ। ਮਾਸੀ ਜੀ ਹੁਣੇ ਆਏ ਸੀਗੇ ਤੇ ਅਲਾਲ ਤੋਂ, ਤੇ ਮੇਰੀ ਭੈਣ ਦੇ ਸਹੁਰੇ ਹਨਾ, ਸੱਸ ਸਹੁਰਿਆਂ ਤੋਂ, ਜਾਣੀ ਉਹਨਾਂ ਦੇ ਸਾਸੂ, ਸਾਸੂ ਮਾਂ ਨਹੀਂ, ਸਾਸੂ ਮਾਂ ਹਿੰਦੀ 'ਚ ਆ, ਸੱਸ।
ਪੰਜਾਬੀਆਂ ਦੀ ਤਾਂ ਆਪਣੀ ਸੱਸ ਹੀ ਹੁੰਦੀ ਹੈ ਨਾ, ਸੱਸ। ਤੇ ਉਹ ਮਾਸੀ ਜੀ ਹੁੰਦੀਆਂ, ਦੋਨੇ ਸਕੀਆਂ ਭੈਣਾਂ ਨੇ, ਮਤਲਬ ਇੱਕ ਇੱਕ ਘਰੇ ਜਿਵੇਂ ਆਪਾਂ ਕਹਿੰਦੇ ਹਾਂ ਸਕੇ ਭਾਈਆਂ ਨੂੰ ਸਕੀਆਂ ਭੈਣਾਂ ਵਿਆਹੀਆਂ ਹੋਈਆਂ ਨੇ, ਤਾਂ ਕਰਕੇ ਫਿਰ ਉਹਨਾਂ ਦੀ ਫੈਮਿਲੀ ਜਿਵੇਂ ਇਕੱਠੀ ਜੀ ਉਹ ਇਕੱਠੇ ਹੀ ਰਹਿੰਦੇ ਨੇ ਹਨਾ ਸਾਰਾ ਦਿਨ। ਤਾਂ ਕਰਕੇ ਉਹ ਦੋਨੋਂ ਹੀ ਮੰਮੀ ਨੂੰ ਮਿਲਣ ਆਈ, ਅਸੀਂ ਵੀ ਭੈਣ ਨੇੜੇ ਆਈ ਹੋਈ, ਆਪਾਂ ਮਿਲ ਆਈਏ। ਤੇ ਬਾਕੀ ਵਧੀਆ ਗੱਲਾਂ ਬਾਤਾਂ ਕਰੀਏ, ਚੰਗਾ ਲੱਗਦਾ ਜੀ ਹਨਾ। ਤੇ ਆਹੀ ਦੁਨੀਆ, ਆਹੀ ਜ਼ਿੰਦਗੀ ਆ, ਆਹੀ ਮੋਹ ਮੁਹੱਬਤਾਂ ਨੇ, ਆਹੀ ਪਿਆਰ ਨੇ। ਤੇ ਕਹਿੰਦੇ ਹੁੰਦੇ ਆ ਵੀ ਚੰਗੇ ਚੰਗੇ ਫੰਕਸ਼ਨਾਂ ਤੇ ਚੰਗੇ ਚੰਗੇ ਜਗ੍ਹਾ ਤੇ ਆਪਾਂ ਇਕੱਠੇ ਹੁੰਦੇ ਰਹੀਏ ਹਨਾ। ਤੇ ਇਹ ਚੀਜ਼ ਹੁੰਦੀ ਆ। ਧੁੰਦ ਫੇਰ ਪੈਣੀ ਸਟਾਰਟ ਹੋ ਗਈ ਥੋੜ੍ਹੀ ਥੋੜ੍ਹੀ, ਮੈਨੂੰ ਲੱਗਦਾ ਵੀ ਪਊਗੀ ਧੁੰਦ ਹਨਾ। ਤੇ ਬਾਕੀ ਜ਼ਰੂਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਕੋਈ ਫਰਕ ਨਹੀਂ ਪੈਂਦਾ ਹੁੰਦਾ, ਤੇ ਇੰਨੇ ਨਾਲ ਇਹ ਹੋ ਜਾਂਦਾ ਵੀ ਹਾਂਜੀ ਵੀ ਚਲੋ ਰਿਸਪੌਂਸ ਦਿੱਤਾ ਹਨਾ, ਚੰਗਾ ਲੱਗਦਾ ਜੇ ਕਿਸੇ ਨੂੰ ਆਪਾਂ ਐਪਰੀਸੀਏਟ ਕਰਦੇ ਹਾਂ ਹਨਾ। ਮੇਰਾ ਤਾਂ ਜਾਨੀ ਸੋਚ ਇਹ ਹੁੰਦੀ ਆ, ਕੱਪੜੇ ਹੈਗੇ ਨੇ ਸਲਾਬੇ ਤੇ ਇੱਕ ਜੀ ਕਰਦਾ ਲਾਹ ਲਾਂ ਤੇ ਇੱਕ ਦਿਲ ਕਰਦਾ ਵੀ ਸਟੈਂਡ ਉੱਥੇ ਕਰਦਾ, ਪਰ ਉੱਥੇ ਹੈ ਥਾਂ ਨਹੀਂ ਹੈਗਾ। ਮੋਟਰਸਾਈਕਲ ਖੜਾ, ਗੱਡੀ ਖੜੀ ਆ, ਢੋਲ ਪਿਆ ਕਣਕ ਵਾਲਾ, ਪੇਟੀ ਪਈ ਆ ਹਨਾ। ਨਹੀਂ ਅੱਗੇ ਮੈਂ ਸਰਦੀ 'ਚ ਸਟੈਂਡ ਇੱਥੇ ਅੰਦਰ ਕਰ ਦਿੰਦੀ ਹੁੰਦੀ ਸੀਗੀ, ਕਿਉਂਕਿ ਰਾਤ ਨੂੰ ਤਰੇਲ ਨਹੀਂ ਪੈਂਦੀ ਉੱਥੇ, ਫਿਰ ਧੁੱਪੇ ਕੱਢਿਆ ਜਾਂਦਾ। ਹੁਣ ਮੇਰਾ ਮਨ ਹੀ ਆ ਨਹੀਂ ਸੰਦੀਪ ਨੂੰ ਲਾ ਕੇ ਨਾਲ ਲਾ ਕੇ ਚੱਕ ਕੇ ਉੱਧਰ ਰੱਖਿਆਵਾਂਗੇ, ਉਹ ਜਿਹੜਾ ਨਵਾਂ ਬਣਿਆ। ਫਿਰ ਆਇਆ ਸਵੇਰੇ ਸਟੈਂਡ ਤੇ ਕੱਪੜੇ ਪਾਉਣ ਨੂੰ ਟਾਈਮ ਬਹੁਤ ਲੱਗ ਜਾਂਦਾ, ਕਿਉਂਕਿ ਐਂ ਲਾਉਣੇ ਪਾਉਣੇ ਸਟੈਂਡ ਦਾ ਆਹੀ ਸੁੱਖ ਹੁੰਦਾ ਵੀ ਆਪਾਂ ਅੰਦਰ ਬਾਹਰ ਇਹਨੂੰ ਚੱਕ ਕੇ ਕਰ ਸਕਦੇ ਹਾਂ। ਤੇ ਮੈਨੂੰ ਐਂ ਆ ਵੀ ਐਂ ਸਟੈਂਡ ਨੂੰ ਚੱਕ ਕੇ ਉੱਧਰ ਕਰ ਦਾਂਗੇ। ਚਲੋ ਦੇਖਦੀ ਹਾਂ ਜੀ। ਤੇ ਇਹਦੇ ਨਾਲ ਹੀ ਆਪਾਂ ਵੀਡੀਓ ਦਾ ਅੱਜ ਵਾਲੀ ਦਾ ਐਂਡ ਕਰਦੇ ਹਾਂ। ਤੇ ਕੱਲ੍ਹ ਨੂੰ ਜਸਨੀਤ ਕਹਿੰਦੀ ਹੁੰਦੀ ਆ ਮੈਂ ਐਂਡ ਕਰਾਉਂਗੀ।
ਮੈਂ ਤਾਂ ਸੌ ਰਿਹਾ ਵੀ।
ਕਿਉਂ ਤੁਸੀਂ ਕਿਉਂ ਸੌ ਰਹੇ ਹੋ? ਜਸਨੀਤ ਸੌਂ ਗਈ ਮਮਾ?
ਹੂੰ।
ਲਓ ਜੀ, ਜਸਨੀਤ ਵੀ ਸੌਂ ਗਈ। ਜਸਨੀਤ ਕਹਿੰਦੀ ਹੁੰਦੀ ਆ ਮੈਂ ਵੀਡੀਓ ਦਾ ਮੰਮਾ ਐਂਡ ਕਰੂੰਗਾ।
ਉਹ ਤਾਂ ਸੌਂ ਗਏ।
ਇਹ ਤਾਂ ਸੌਂ ਗਈ।
ਚਲੋ ਜੀ, ਚਲੋ ਆਪਾਂ ਹੀ ਕਰ ਦਿੰਨੇ ਆ। ਤੇ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੰਮੀ ਲੱਗੀ ਹੋਈ ਆ ਕੋਟਿਆ ਬੁਣਨ, ਮੰਮੀ ਤਾਂ ਬਸ ਆਹੀ ਬੁਣੀ ਜਾਂਦੀ ਆ। ਹੁਣ ਇਹ ਦੋ ਕੈਪਾਂ ਬਣਾਤੀਆਂ ਮੰਮੀ ਨੇ, ਹੁਣ ਮੰਮੀ ਬੁਣਦੀ ਆ ਕਾਕੇ ਵਾਲੀ ਜਾਕਟ ਹਨਾ। ਮੈਂ ਉਹ ਵੀ ਤੁਹਾਨੂੰ ਦਿਖਾਊਂ ਇੱਕ ਦਿਨ ਨਾ, ਕਾਕੇ ਵਾਲੀ ਜਾਕਟ ਕਿਵੇਂ ਬਣਾਉਂਦੀ ਆ। ਤੇ ਬਹੁਤ ਸੋਹਣੇ ਸੋਹਣੇ ਕਾਕੇ ਬਣਨਗੇ ਉਹਦੇ ਉੱਪਰ। ਤੇ ਠੀਕ ਆ ਜੀ, ਬਾਏ ਬਾਏ, ਟੇਕ ਕੇਅਰ, ਸਤਿ ਸ੍ਰੀ ਅਕਾਲ ਜੀ।